ਨਮਸਕਾਰ, ਮੈਂ ਡਾਕਟਰ ਇੰਦਰ ਬਠਿੰਡਾ ਤੋਂ ਜੀ। ਅ, ਆਪਣੇ ਕੋਲੇ ਪੰਦਰਾਂ ਕੁ ਦਿਨ ਪਹਿਲਾਂ ਇੱਕ ਪੇਸ਼ੈਂਟ ਆਏ ਸੀ, ਅਬੋਹਰ ਤੋਂ ਆਏ ਸੀਗੇ ਜੀ। ਉਹਨਾਂ ਨੇ ਫਿਸਟੂਲੇ ਦਾ ਆਪਰੇਸ਼ਨ ਕਰਾਇਆ ਸੀਗਾ ਅੱਠ ਮਹੀਨੇ ਪਹਿਲਾਂ, ਪਰ ਰੇਸ਼ਾ ਫੇਰ ਸਟਾਰਟ ਹੋ ਗਿਆ ਸੀ, ਚਾਰ ਪੰਜ ਮਹੀਨੇ ਬਾਅਦ ਆਉਣਾ ਸਟਾਰਟ ਹੋ ਗਿਆ ਸੀਗਾ ਤੇ ਉਹਨਾਂ ਨੇ ਆਪਾਂ ਨੂੰ ਚੈੱਕਅਪ ਕਰਾਇਆ ਸੀਗਾ। ਅੱਜ ਉਹਨਾਂ ਨੂੰ ਪੁੱਛਦੇ ਆ, ਪੰਦਰਾਂ ਦਿਨ ਹੋ ਗਏ ਦਵਾਈ ਲਾਉਂਦੇ ਨੂੰ, ਵੀ ਕਿੰਨਾ ਕੁ ਰਿਲੀਫ ਹੈ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਜੀ, ਕਿੱਥੋਂ ਆਏ ਵੀਰ ਜੀ?
ਅਬੋਹਰ ਤੋਂ ਹੀ।
ਅਬੋਹਰ ਤੋਂ ਆਏ ਹੋ, ਠੀਕ ਹੈ ਜੀ। ਕਦੋਂ ਆਪਰੇਸ਼ਨ ਕਰਾਇਆ ਸੀਗਾ ਜੀ?
ਆਪਰੇਸ਼ਨ ਪਿਛਲੇ ਸਾਲ ਵੀਹ ਅਗਸਤ ਨੂੰ ਕਰਾਇਆ ਸੀ।
ਓਕੇ, ਪਿਛਲੇ ਸਾਲ ਵੀਹ ਅਗਸਤ ਨੂੰ ਕਰਾਇਆ ਸੀਗਾ, ਠੀਕ ਹੈ ਜੀ।
ਉਸ ਤੋਂ ਬਾਅਦ- ਹਾਂਜੀ।
ਅੱਠ ਮਹੀਨੇ ਹੋ ਗਏ ਆਪਰੇਸ਼ਨ ਕਰਾਏ ਨੂੰ? ਠੀਕ ਹੈ ਜੀ।
ਉਸ ਤੋਂ ਬਾਅਦ ਲਗਾਤਾਰ ਹੀ ਜਿਹੜੀ ਪਲਸ ਆ ਰਹੀ ਸੀ।
ਓਕੇ, ਰੇਸ਼ਾ ਆ ਰਿਹਾ ਸੀ, ਠੀਕ ਹੈ ਜੀ। ਠੀਕ ਹੈ ਵੀਰ ਜੀ। ਤੇ ਉਹ ਮਤਲਬ ਦਰਦ ਵੀ ਹੋ ਰਿਹਾ ਸੀ?
ਰੇਸ਼ਾ ਹਾਂ, ਦਰਦ ਥੋੜਾ।
ਦਰਦ ਸੀਗਾ ਜੀ ਤੇ ਰੇਸ਼ਾ ਵੀ ਆ ਰਿਹਾ ਸੀ।
ਹਾਂਜੀ।
ਠੀਕ ਹੈ। ਹੁਣ ਕਿੰਨਾ ਟਾਈਮ ਹੋ ਗਿਆ ਆਪਣੀ ਦਵਾਈ ਲਾਉਂਦੇ ਨੂੰ?
ਥੋੜੇ ਅੱਜ ਅਮ, ਹੋ ਗਏ ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨ ਹੋ ਗਏ, ਠੀਕ ਹੈ। ਅੱਜ ਕਿਵੇਂ ਹੈ ਵੀਰੇ, ਅੱਜ ਦੇ ਸਮੇਂ 'ਚ ਰੇਸ਼ਾ ਕੀ?
ਅੱਜ ਰੇਸ਼ਾ ਬਿਲਕੁਲ ਸੁੱਕ ਗਿਆ ਜੀ।
ਠੀਕ ਹੈ ਜੀ।
ਜ਼ਖਮ ਭਰ ਰਿਹਾ।
ਠੀਕ ਹੈ, ਠੀਕ ਹੈ, ਜ਼ਖਮ ਭਰਿਆ।
ਪਹਿਲਾਂ ਨਾਲੋਂ ਕਾਫੀ।
ਤੇ ਉਹ ਜਿੱਥੇ ਆਪਣਾ ਫਿਸਟੂਲੇ ਦਾ ਆਪਰੇਸ਼ਨ ਕਰਾਇਆ ਸੀ, ਉਹ ਤੋਂ ਜ਼ਖਮ ਕਿੱਥੇ ਹੋਇਆ?
ਉਸ ਤੋਂ ਉਹ ਜਗ੍ਹਾ ਛੱਡ ਕੇ ਥੋੜਾ ਜਿਹਾ ਦਸ ਦਿਨਾਂ ਬਾਅਦ ਹੀ ਦੂ- ਦੂਸਰੀ ਜਗ੍ਹਾ ਹੋ ਗਿਆ ਸੀ।
ਦੂਸਰੀ ਜਗ੍ਹਾ ਹੋ ਗਿਆ, ਠੀਕ ਹੈ ਵੀਰ ਜੀ, ਠੀਕ ਹੈ। ਇਹ ਤੋਂ ਪਹਿਲਾਂ ਕੋਈ ਦਵਾਈਆਂ ਖਾਧੀਆਂ ਸੀ ਵੀਰ ਜੀ?
ਹੋਮੋਪੈਥੀ ਦੀ ਖਾਧੀ ਸੀਗੀ ਜੀ ਪੰਜ ਛੇ ਮਹੀਨੇ ਜੀ।
Okay, ਠੀਕ ਠੀਕ ਹੈ।
ਤੇ ਉਹ ਅੰਗਰੇਜ਼ੀ ਦੀ ਵੀ ਖਾਧੀ ਪਹਿਲਾਂ।
ਠੀਕ ਠੀਕ ਓਕੇ।
ਹੁਣ ਇਸ ਦਵਾਈ ਨਾਲ ਕਾਫੀ ਫਰਕ ਹੈ ਜੀ।
ਹਮ, ਠੀਕ ਹੈ, ਠੀਕ ਹੈ। ਦੇਖੋ ਵੀਰ ਜੀ, ਅਗਰ ਕਿਸੇ ਨੂੰ ਬਵਾਸੀਰ, ਭਗੰਦਰ, ਫਿਸਟੂਲਾ, ਫਿਸ਼ਰ ਦੀ ਕੋਈ ਵੀ ਪ੍ਰੋਬਲਮ ਹੈ, ਇੱਕ ਵਾਰੀ ਸਾਡੇ ਨਾਲ ਜ਼ਰੂਰ ਕੰਟੈਕਟ ਕਰਨਾ।